ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡੇ ਪਿੰਡ ਸੀਗਾ ਜੋਣੇ ਮੋੜ ਦਾ ਮੇਲਾ ਤੇ ਕਾਫੀ ਵਧੀਆ ਪ੍ਰੋਗਰਾਮ ਸੀਗਾ, ਅਖਾੜਾ ਆਇਆ ਹੋਇਆ ਸੀ। ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਪਹਿਲਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇਗੇ ਤਿੰਨ ਦਿਨ, ਫਿਰ ਅਸੀਂ ਆ ਗਏ ਸੀਗੇ। ਫਿਰ ਇੱਧਰ ਵੀ ਮੱਥਾ ਟੇਕਣ ਆ ਗਏ ਸੀਗੇ ਜੋਣੇ ਮੋੜ 'ਤੇ, ਪਰ ਮੱਥਾ ਨਹੀਂ ਇੱਥੇ ਟਿਕਦਾ। ਇੱਥੇ ਤਾਂ ਵੀ ਮਤਲਬ ਫੋਟੋਆਂ ਵਗੈਰਾ ਲੋਕ ਵੀਡੀਓ ਸ਼ੂਟ ਕਰਦੇ ਨੇ, ਦੇਖਦੇ ਨੇ, ਦਰਸ਼ਨ ਕਰਦੇ ਨੇ, ਇਹਨਾਂ ਨੂੰ ਵੀ ਦੇਖਦੇ ਨੇ। ਅਤੇ ਬਾਕੀ ਅਸੀਂ ਜਿਹੜਾ ਹੁੰਦਾ ਮਹਾਰਾਜ ਦੀ ਸਵਾਰੀ ਨੂੰ ਮੱਥਾ ਟੇਕਦੇ, ਅੰਦਰ ਹੁੰਦਾ ਗਾ ਮਹਾਰਾਜ ਪ੍ਰਕਾਸ਼ ਹੁੰਦੇ ਨੇ। ਅਤੇ ਫਿਰ ਉਸ ਤੋਂ ਬਾਅਦ 'ਚ ਅਸੀਂ ਉੱਪਰ ਚੜ੍ਹ ਕੇ, ਕਾਫੀ ਹਾਈਟ 'ਤੇ ਆ, ਉੱਪਰ ਚੜ੍ਹ ਕੇ ਅਸੀਂ ਨੇ ਸਾਰੇ ਮੇਲੇ ਦਾ ਵਿਊ ਦੇਖਿਆ ਤੇ ਜਿਹੜੀਆਂ ਖਿੱਚ ਰਹੇ ਸੀ ਲੋਕ ਤਸਵੀਰਾਂ ਸਾਰੇ। ਅਤੇ ਉਸ ਤੋਂ ਬਾਅਦ 'ਚ ਪ੍ਰੋਗਰਾਮ ਸ਼ੁਰੂ ਹੋਣਾ ਸੀਗਾ, ਜਸਵਿੰਦਰ ਬਰਾੜ ਦਾ ਅਖਾੜਾ ਸੀਗਾ ਅਤੇ ਉਹ ਵੀ ਅਸੀਂ ਨੇ ਦੇਖਣਾ ਸੀਗਾ। ਆਹ ਦੇਖੋ, ਜਿਹੜਾ ਸਮਾਨ ਸਾਹਿਲ ਹੋਰਾਂ ਨੇ ਲੈਣਾ ਸੀਗਾ ਅਤੇ ਉਹ ਮੈਂ ਇਹਨਾਂ ਨੂੰ ਦਵਾ ਤਾ। ਅਸੀਂ ਕਾਫੀ ਜਣੇ ਇਕੱਠੇ ਹੋ ਕੇ ਗਏ ਸੀਗੇ, ਦੀਦੀ ਹੋਰੀਆਂ ਗਈਆਂ ਸੀ ਨਾਲ, ਬੱਚੇ ਵੀ ਸੀ। ਏਕਨੂਰ ਆਪਦੀਆਂ ਚੀਜ਼ਾਂ ਵੱਲ ਖਿੱਚ ਰਿਹਾ ਸੀਗਾ, ਮੈਨੂੰ ਆਹ ਦਵਾਓ, ਅਤੇ ਸਾਹਿਲ ਆਪਦੀਆਂ ਵੱਲ ਤੇ ਜਿਹੜੀ ਏਕਨੂਰ ਲੈ ਕੇ ਆਇਆ ਸੀਗਾ, ਮਤਲਬ ਪਤਾ ਨਹੀਂ ਕੀ ਲੈ ਕੇ ਆਇਆ ਸੀ। ਕੀ ਸੀ ਏਕਨੂਰ ਉਹ? ਕੀ?
ਯੋ ਯੋ।
ਯੋ ਯੋ ਉਹ ਲੈ ਕੇ ਆਇਆ ਸੀਗਾ ਸੌ ਰੁਪਏ ਦੀ। ਫਿਰ ਇਹਨੇ ਆਉਣ ਸਾਰ, ਮੈਂ ਦੇਖੀ ਵੀ ਨਹੀਂ ਉਹ, ਬਸ ਉੱਥੇ ਉੱਥੇ ਦੇਖੀ ਸੀਗੀ ਮੇਲੇ 'ਚ, ਉਹ ਤੋੜਤੀ ਸੀ ਇਹਨੇ। ਅਤੇ ਆਹ ਦੇਖੋ, ਸਾਰੇ ਐ ਪਿਆ ਗੋਲਡ ਆਰਟੀਫਿਸ਼ਲ। ਸਾਹਿਲ ਦੇਖ ਰਹੀ ਹੈ ਸਾਰੇ ਇਹ। ਬਹੁਤ ਸੋਹਣੇ ਸੋਹਣੀਆਂ ਮਤਲਬ ਸਮਾਨ ਸੀਗਾ ਅਤੇ ਲੈ ਵੀ ਰਹੇ ਸੀ ਲੋਕ, ਅਤੇ ਅਸੀਂ ਤਾਂ ਵੈਸੇ ਇੰਨਾ ਜ਼ਿਆਦਾ ਕੁਛ ਖਰੀਦਿਆ ਨਹੀਂ ਹੈਗਾ। ਸਾਹਿਲ ਨੇ ਲਏ ਸੀਗੇ ਆਹ ਚੇਨ ਜਿਹੇ ਵਾਲੇ ਛੱਲੇ ਜਿਹੜੇ ਪੈਂਦੇ ਨੇ, ਬਸ ਇਹੀ ਲਏ ਸੀ ਉਹਨੇ ਇੱਕ ਦੋ, ਇੱਕ ਬ੍ਰੈਸਲੇਟ ਜਿਹਾ ਲਿਆ ਸੀ, ਬਾਕੀ ਅਸੀਂ ਕੁਛ ਨਹੀਂ ਲਿਆ ਸੀ। ਦੇਖਿਆ ਦੇਖਿਆ ਸੀ ਬਾਜ਼ਾਰ। ਆਹ ਦੇਖੋ, ਆਰਟੀਫਿਸ਼ਲ ਕਿੰਨੇ ਸੋਹਣੇ ਸੋਹਣੇ ਟਿੱਕੇ ਨੇ, ਝੁਮਕੇ, ਛੋਟੇ ਆਹ ਸਟੋਨਸ ਵਾਲੇ, ਬਹੁਤ ਪਿਆਰੀ ਪਿਆਰੀ ਵਰਾਇਟੀ ਸੀਗੀ। ਮੇਲੇ 'ਚ ਹੁੰਦੀ ਹੈ ਵਰਾਇਟੀ ਇਸ ਤਰ੍ਹਾਂ ਦੀ। ਅਸੀਂ ਤਾਂ ਬੱਚਿਆਂ ਨੇ ਜਿਹੜਾ ਕੁਛ ਲੈਣਾ ਸੀਗਾ ਅਤੇ ਬਸ ਉਹ ਦਵਾ ਕੇ ਉਸ ਤੋਂ ਬਾਅਦ 'ਚ ਅਸੀਂ ਬੈਠ ਗਏ ਸੀਗੇ ਪੰਡਾਲ ਦੇ ਵਿੱਚ। ਕਿੰਨਾ ਸੋਹਣਾ ਸੱਪ ਆ ਦੇਖੇ, ਜਿਵੇਂ ਇੱਦਾਂ ਲੱਗਦਾ ਜਿਵੇਂ ਰੀਅਲ ਹੁੰਦਾ ਇਹ, ਔਰ ਪਲਾਸਟਿਕ ਦਾ ਬਣਿਆ, ਪਤਾ ਨਹੀਂ ਕਿਵੇਂ ਸੋਫਟ ਸੋਫਟ ਜਿਹਾ ਹੁੰਦਾ, ਜਿਵੇਂ ਸੱਪ ਵਰਗਾ ਸੀ। ਕਿੰਨੇ ਸੋਹਣੀਆਂ ਸੋਹਣੀਆਂ ਚੀਜ਼ਾਂ ਨੇਗੀਆਂ, ਪਰ ਮਹਿੰਗੇ ਬਹੁਤ ਦਿੰਦੇ ਹੁੰਦੇ ਨੇਗੇ।
ਉਸ ਤੋਂ ਬਾਅਦ 'ਚ ਬਸ ਇਹਨਾਂ ਨੇ ਲੈ ਕੇ ਸਮਾਨ, ਅਸੀਂ ਤਾਂ ਬੈਠ ਗਏ ਸੀ ਅਤੇ ਬੱਚੇ ਵੀ ਜਿਹੜਾ ਕੁਛ ਲੈਣਾ ਸੀ, ਪਰ ਬੱਚੇ ਤਾਂ ਸਾਨੂੰ ਮੇਰੇ ਕੋਲ ਤਾਂ ਬੈਠੇ ਨਹੀਂ ਹੈਗੇ, ਤਾਂ ਬਸ ਘੁੰਮਦੇ ਹੀ ਰਹੇ। ਉਸ ਤੋਂ ਬਾਅਦ 'ਚ ਅਸੀਂ ਬਸ ਇੱਧਰ ਗੁਰਦੁਆਰਾ ਸਾਹਿਬ ਕੰਨੀ ਤਾਂ ਲੋਕ ਘੱਟ ਸੀਗੇ ਅਤੇ ਉੱਧਰ ਜ਼ਿਆਦਾ ਸੀਗੇ। ਜਿਹੜੇ ਸੀਗੇ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਚੀਮਾ ਸਾਹਿਬ, ਦਾ ਪੂਰਾ ਨਾਮ ਮੈਨੂੰ ਨਹੀਂ ਪਤਾ, ਇਹ ਆਏ ਸੀਗੇ। ਇਹਨਾਂ ਨੇ ਵੀ ਸਨਮਾਨਿਤ ਕੀਤਾ ਸੀ ਜਿੰਨੇ ਵੀ ਕਲੱਬ ਦੇ ਮੈਂਬਰ ਸੀਗੇ ਸਾਰਿਆਂ ਨੂੰ, ਅਤੇ ਕੁਛ ਗ੍ਰਾਂਟ ਵੀ ਦੇ ਕੇ ਗਏ ਸੀਗੇ ਗਰਾਊਂਡ ਸਟੇਡੀਅਮ ਵਾਸਤੇ। ਅਤੇ ਕੁਛ ਜਿਹੜੇ ਪੰਚਾਇਤ ਦੇ ਲੋਕ ਸੀ, ਜਿਨ੍ਹਾਂ ਨੇ ਵਧੀਆ ਕੰਮ ਕੀਤੇ ਸੀ, ਉਹਨਾਂ ਵਾਸਤੇ ਇਹ ਸਨਮਾਨਿਤ ਕਰ ਰਹੇ ਸੀਗੇ। ਇਹ ਸਾਡੇ ਪਿੰਡ ਦਾ ਹੀ ਹੁੰਦਾ ਗਾ ਮੇਲਾ, ਆਲੇ ਦੁਆਲੇ ਲੋਕ ਵੀ ਘੱਟ ਆਉਂਦੇ ਨੇਗੇ ਹਾਲੇ ਅਤੇ ਪਰ ਇਸ ਵਾਰ ਤਾਂ ਕਾਫੀ ਸਾਰਾ ਇਕੱਠ ਸੀਗਾ, ਕਿਉਂਕਿ ਅਖਾੜਾ ਲੱਗਣਾ ਸੀ ਜਸਵਿੰਦਰ ਬਰਾੜ ਦਾ, ਤਾਂ ਕਰਕੇ ਫਿਰ ਲੋਕ ਆਏ ਹੋਏ ਸੀਗੇ। ਅਦਰਵਾਈਜ਼ ਘੱਟ ਹੁੰਦਾ ਗਾ ਇਕੱਠ। ਅਤੇ ਵਧੀਆ ਪ੍ਰੋਗਰਾਮ ਹੁੰਦਾ, ਲੰਗਰ ਦਾ ਬਹੁਤ ਵਧੀਆ ਪ੍ਰੋਗਰਾਮ ਕਰਦੇ ਨੇਗੇ। ਸਾਰਾ ਵਧੀਆ ਮੈਨੇਜ ਕਰਦੇ ਆ ਸਾਰਾ, ਉਹ ਸਾਰੇ ਪਿੰਡ ਨੂੰ ਵਧੀਆ ਇਕੱਠਾ ਕਰ ਦਿੰਦੇ ਨੇ, ਇਹ ਜੋੜ ਦਿੰਦੇ ਆ। ਇਹ ਸੀਗੇ ਉਹਨਾਂ ਦੀ ਤਸਵੀਰ ਜੋਣਾ ਮੋੜ ਦੀ। ਅਤੇ ਅਸੀਂ ਵੀ ਦੇ ਕੋਲ ਜੇ ਖੜ੍ਹ ਕੇ ਬੱਚੇ, ਅਸੀਂ ਤਾਂ ਜਾ ਆਏ ਸੀ, ਬੱਚੇ ਕਹਿੰਦੇ ਅਸੀਂ ਵੀ ਜਾਣਾ ਗਾ ਦੁਬਾਰਾ, ਫਿਰ ਉਹਨਾਂ ਨੂੰ ਲੈ ਕੇ ਗਏ ਗੇੜੇ ਕਢਾਉਂਦੇ ਰਹਿੰਦੇ ਆ ਤਾਂ। ਦੇਖੋ ਉਹ ਵੀ ਚਲੇ ਜਾ ਰਹੇ ਸੀ, ਕੋਲ ਤੋਂ ਮੈਨੇ ਸ਼ੂਟ ਕਰ ਲਿਆ ਸੀ। ਇਹ ਨੇ ਜੀ ਆਮ ਆਦਮੀ ਦੀ ਪਾਰਟੀ, ਆਮ ਆਦਮੀ ਪਾਰਟੀ ਦੇ ਮੈਂਬਰ ਨੇ, ਵਿੱਤ ਮੰਤਰੀ, ਪੰਜਾਬ ਦੇ ਵਿੱਤ ਮੰਤਰੀ ਨੇ। ਬਸ ਇੱਥੋਂ ਤੱਕ ਉਹ ਵੋਇਸ ਰਿਕਾਰਡ ਆ, ਬਾਕੀ ਤੁਸੀਂ ਇੰਜੋਏ ਕਰੋ ਅਖਾੜਾ। ਸਾਰਾ ਵਧੀਆ ਸੌਂਗ ਸੀਗੇ, ਬਹੁਤ ਸੋਹਣੇ ਸੋਹਣੇ ਸੌਂਗਸ ਸੀਗੇ ਜਿਹੜੇ ਜਸਵਿੰਦਰ ਬਰਾੜ ਨੇ ਗਾਏ ਸੀਗੇ। ਅਤੇ ਮੈਂ ਤਾਂ ਆਪਦੀ ਲਾਈਫ ਦੇ ਵਿੱਚ ਫਸਟ ਟਾਈਮ ਉਹਨਾਂ ਨੂੰ ਲਾਈਵ ਦੇਖਿਆ ਸੀ ਅਤੇ ਮੈਂ ਤਾਂ ਪਹਿਲਾਂ ਕਦੇ ਦੇਖਿਆ ਸੀਗਾ। ਆਹ ਉੱਪਰੋਂ ਦਾ ਵਿਊ ਸੀ ਸਾਰਾ, ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ ਮੇਲੇ ਦੀਆਂ, ਨੀਚੇ ਆਏ ਸੀ।
ਆਪਣਾ ਭਰਾ।
ਅਸੀਂ ਜਾ ਰਹੇ ਸੀਗੇ ਹੁਣ ਨੀਚੇ, ਬਸ ਉੱਪਰ ਸਾਡਾ ਕੋਈ ਕੰਮ ਨਹੀਂ ਸੀਗਾ। ਉਹਨਾਂ ਨੂੰ ਮੈਂ ਕਹਿ ਰਹੀ ਸੀ ਵੀ ਥੋੜ੍ਹੀ ਮੇਰੀ ਵੀਡੀਓ ਸ਼ੂਟ ਕਰ ਦਿਓ। ਧੁੱਪ ਬਹੁਤ ਜ਼ਿਆਦਾ ਸੀਗਾ, ਅੱਖਾਂ ਨਹੀਂ ਖੁੱਲ੍ਹਦੀਆਂ ਇੱਥੇ, ਸੂਰਜ ਪੈਂਦਾ ਅੱਖਾਂ 'ਚ। ਸਿਕਿਉਰਿਟੀ ਵੀ ਸੀਗੀ, ਪੁਲਿਸ ਲੱਗੀ ਹੋਈ ਸੀ, ਪੰਜਾਬ ਪੁਲਿਸ, ਸੀ ਆਰ ਪੀ ਵਾਲੇ ਵੀ ਸੀਗੇ ਇਕੱਠ ਕਰਕੇ। ਇੱਥੇ ਤਾਂ ਦਿਸਦਾ ਨਹੀਂ, ਬਾਅਦ 'ਚ ਬਹੁਤ ਜ਼ਿਆਦਾ ਇਕੱਠ ਹੋ ਗਿਆ ਸੀ। ਅਸੀਂ ਥੋੜ੍ਹਾ ਜਿਹਾ ਇਕੱਠ ਤੋਂ ਪਹਿਲਾਂ ਪਹਿਲਾਂ ਦੀ ਇਹ ਜਿਹੜੀ ਵੀਡੀਓ ਸ਼ੂਟ ਕੀਤੀ ਆ, ਉਸ ਤੋਂ ਬਾਅਦ 'ਚ ਨੀਚੇ ਦੀ ਵੀਡੀਓ ਦੇਖਿਓ, ਬਹੁਤ ਜ਼ਿਆਦਾ ਇਕੱਠ ਸੀਗਾ। ਇਹ।
ਉਸ ਪੌੜੀ ਨੂੰ ਭੁੱਲਣਾ। ਜਦੋਂ ਆਪਾਂ ਉਸ ਪੌੜੀ ਨੂੰ ਭੁੱਲਦੇ ਹਾਂ, ਉਦੋਂ ਪਰਮਾਤਮਾ ਫਿਰ ਛੇਤੀ ਪਰਖ ਲੈਂਦਾ ਵੀ ਭਾਈ ਖਾਦੀ ਭਾਂਡਾ ਖੜਕਦਾ ਨਾ, ਖੜਕਣਾ ਨਹੀਂ ਚਾਹੀਦਾ। ਖੜਕਣ ਨਾਲ ਮੂਹਰਲਾ ਬੰਦਾ ਵੀ ਡਿਸਟਰਬ ਹੁੰਦਾ, ਆਪਾਂ ਖੁਦ ਵੀ ਆਪਣੀ ਜ਼ਿੰਦਗੀ 'ਚ ਡਿਸਟਰਬ। ਫਾਂਸੀ ਵਾਲੀ ਗਲ ਵਿੱਚ ਪਾਈ ਐ, ਵਾਰਾਂ ਸੁਣੀਆਂ ਜਾਂਦੀਆਂ ਤਾਈਓ ਅੱਜ ਦੀਵਾਨਾਂ ਚੋਂ। ਕੁਝ ਨਹੀਂ ਮਿਲਦਾ ਲੋਕੋ ਮੰਨਦੇ ਕਰੇ ਗਵਾਨਾਂ ਚੋਂ। ਸੂਰਮਿਆਂ ਦਾ ਕੰਮ ਨਹੀਂ ਜਾਣਾ, ਆ ਸੂਰਮਿਆਂ ਦਾ ਕੰਮ ਨਹੀਂ ਜਾਣਾ, ਸੂਰਮਿਆਂ ਦਾ ਕੰਮ ਨਹੀਂ ਜਾਣਾ, ਸੂਰਮਿਆਂ ਦਾ ਕੰਮ ਨਹੀਂ ਜਾਣਾ, ਭੱਜ ਮੈਦਾਨਾਂ ਚੋਂ। ਭਗਤ ਸਰਾਭੇ ਜ਼ਿੰਦ ਕੌਮ ਦੇ ਲੇਖੇ ਲਾਈ ਹੈ, ਫਾਂਸੀ ਵਾਲੀ ਰੱਸੀ ਚੁੰਮ ਕੇ ਗਲ ਵਿੱਚ ਪਾਈ ਹੈ। ਵਾਰਾਂ ਸੁਣੀਆਂ ਜਾਂਦੀਆਂ ਤਾਂਹੀਓ ਅੱਜ ਦੀਵਾਨਾਂ ਚੋਂ, ਕੁਝ ਨਹੀਂ ਮਿਲਦਾ ਚੋਂ, ਸੂਰਮਿਆਂ ਦਾ ਕੰਮ ਨਹੀਂ ਜਾਣਾ, ਭੱਜ ਮੈਦਾਨਾਂ ਚੋਂ। ਸੱਚੇ ਆਦਮੀ ਦਾ ਮੇਰਾ ਜੀ ਨੀ ਲੱਗਦਾ, ਮੇਰੇ ਸੀਨੇ ਬੋਲਦੇ ਯਾਦਾਂ ਦੇ ਅੰਗਿਆਰੇ। ਉਹਨੇ ਛੁੱਟੀ ਲੈ ਕੇ ਆਉਣਾ ਏ ਤੁਧ ਫੌਜੀ ਨੇ, ਮੈਂ ਮਰ ਜਾ ਤੇਰਾ ਦਿਨ ਮੈਂ ਚੜ ਕੇ ਬੇਟੀ ਰਮਾਨ ਨੂੰ ਮਾਰੇ।
ਬੜੇ ਚਾਅ ਨਾਲ ਸੁਣਦੇ, ਪਰ ਸਰਦਾਰ ਸਾਹਿਬ ਸੱਚ ਦੱਸਿਓ ਵੀ ਜਿੰਨੇ ਆਸ਼ਕ ਹੋਏ ਨੇ, ਆਪਾਂ ਚਾਹਾਂਗੇ ਵੀ ਉਹਨਾਂ ਚੋਂ ਘਰੇ ਕੋਈ ਸਾਡੇ ਪੈਦਾ ਹੋਵੇ ਨਾ। ਡਰ ਲੱਗਦਾ। ਬਦਲਣਾ ਆਪਣੇ ਆਪ ਨੂੰ ਜੇ ਹੋਵੇ ਕੋਈ ਵੱਡੀ ਗੱਲ ਨਹੀਂ, ਐਵੇਂ ਪਹਾੜ ਲੱਗਦਾ ਹੈ। ਬਿਨਾਂ ਵਰਦੀ ਤੋਂ ਕੀ ਪਤਾ ਲੱਗਣਾ, ਬਿਨਾਂ ਵਰਦੀ ਤੋਂ ਕੀ ਪਤਾ ਲੱਗਣਾ, ਵਰਦੀ ਪਾਈ ਤੋਂ ਹੀ ਥਾਣੇ ਦਾਰ ਲੱਗਦਾ ਹੈ। ਕਹਿੰਦੇ ਕਿਹਦਾ ਪੁੱਤ ਤੇ ਕਿਹਦਾ ਹੋਊ ਪੋਤਾ, ਕਿਹਦਾ ਪੁੱਤ ਤੇ ਕਿਹਦਾ ਹੋਊ ਪੋਤਾ, ਪੱਗ ਬੰਨੀ ਤੋਂ ਹੀ ਸਰਦਾਰ ਲੱਗਦਾ ਹੈ, ਪੱਗ ਬੰਨੀ ਤੋਂ ਹੀ ਸਰਦਾਰ ਲੱਗਦਾ ਹੈ, ਪੱਗ ਬੰਨੀ ਤੋਂ ਹੀ ਸਰਦਾਰ ਲੱਗਦਾ ਹੈ। ਕਹਿੰਦੇ ਕੁੱਕੜ ਜੇ ਸਿਰ ਤੇ ਲਾ ਲੇ ਕਲਗੀ, ਉਹ ਨਹੀਂ ਜੇ ਮੋਰ ਰਖਵਾ ਸਕਦਾ। ਕੁੱਕੜ ਜੇ ਸਿਰ ਤੇ ਲਾ ਲੇ ਕਲਗੀ, ਉਹ ਨਹੀਂ ਜੇ ਮੋਰ ਰਖਵਾ ਸਕਦਾ। ਕਹਿੰਦੇ ਕਾਗ ਲੱਖ ਬਾਗਾਂ ਅੰਦਰ ਗੀਤ ਗਾਵੇ, ਉਹ ਨਹੀਂ ਜੇ ਕੋਇਲ ਅਖਵਾ ਸਕਦਾ। ਬਗਲਾ ਲੱਖ ਸਮੁੰਦਰ ਅੰਦਰ ਤਾਰੀਆਂ ਲਾਵੇ, ਬਗਲਾ ਲੱਖ ਸਮੁੰਦਰ ਅੰਦਰ ਤਾਰੀਆਂ ਲਾਵੇ, ਉਹ ਨਹੀਂ ਜੇ ਹੰਸ ਅਖਵਾ ਸਕਦਾ। ਕਹਿੰਦੇ ਇੱਕੋ ਰਾਮਦਾਸ ਸਰੋਵਰ, ਇੱਕੋ ਰਾਮਦਾਸ ਸਰੋਵਰ ਜੋ ਕਾਗੋਂ ਹੰਸ ਬਣਾ ਸਕਦਾ, ਜੋ ਕਾਗੋਂ ਹੰਸ ਬਣਾ ਸਕਦਾ। ਪਰ ਇਹ ਕਲਯੁਗ ਹੈ। ਅੱਗੇ ਹੁੰਦਾ ਸੀ ਬੱਚੇ ਮਾਂ-ਬਾਪ ਤੋਂ ਡਰਦੇ ਸੀ, ਹੁਣ ਮਾਂ-ਬਾਪ ਬੱਚਿਆਂ ਤੋਂ ਡਰਦੇ ਹੈ ਨਾ। ਅੱਗੇ ਘਰੇ ਤਿੰਨ ਟੋਟਰ ਹੁੰਦੇ ਤੇ ਕਹਿੰਦੇ ਵੀ ਰੋਟੀ ਕੀ ਪਕਾਉਣੀ ਹੈ, ਸਬਜ਼ੀ ਬਣਾਉਣ ਨੂੰ ਜੀ ਨਹੀਂ ਕਰਦਾ, ਹਨਾ, ਘਰੇ ਤਿੰਨ ਹੀ ਹੈ। ਹੁਣ ਪੂਰਾ ਪਰਿਵਾਰ ਹੋਵੇ, ਕੋਈ ਚਾਰ ਜਣੇ ਵੱਧ ਹੋਣ ਤੇ ਰੋਟੀ ਬਣਾਉਣ ਨੂੰ ਜੀ ਕਰੇ। ਹੁਣ ਸੋਚ ਉਲਟ ਹੈ। ਅੱਗੇ ਕਹਿੰਦੇ ਸੀ ਕੋਈ ਚਾਰ ਜਣੇ ਆਉਣ, ਰੋਟੀ ਬਣਾਈਏ ਤੇ ਖਾਈਏ। ਹੁਣ ਜੇ ਰੋਟੀ ਬਣੀ ਤੇ ਦੋ ਜਣੇ ਆ ਗਏ ਤੇ ਮੀਆਂ ਬੀਬੀ ਇੱਕ ਦੂਜੇ ਵੱਲ ਝਾਕਦੇ ਰਹਿੰਦੇ ਆ ਵੀ ਜਿਹੜਾ ਆਇਆ ਹੈ, ਇਹ ਜਾਵੇ ਤਾਂ ਰੋਟੀ ਖਾਈਏ। ਫਿਰ ਆਪਾਂ ਲੰਗਰਾਂ ਦੀ ਗੱਲ ਕਿਵੇਂ ਕਰ ਸਕਦੇ ਜਦੋਂ ਘਰੇ ਹੀ ਨਹੀਂ ਆਪਾਂ ਦੋ ਤੋਂ ਤਿੰਨ ਤੋਂ ਚੌਥਾ ਜੀ ਚਾਹੁੰਦੇ, ਫਿਰ ਬਾਹਰ ਲੰਗਰ ਕਰਨ ਦਾ ਕੋਈ ਫਾਇਦਾ ਨਹੀਂ। ਖਾਸ ਕਰਕੇ ਸਾਡੀਆਂ ਭੈਣਾਂ ਨੂੰ ਮੈਂ ਇਹ ਗੱਲ ਕਹਿਣੀ, ਜੇ ਸੱਸ ਅੱਜ ਵੀ ਗੱਭਰੂ ਪੈਰੀ ਵਾਹੁੰਦਾ, ਅੱਜ ਵੀ ਗੱਭਰੂ ਪੈਰੀ ਵਾਹੁੰਦਾ, ਕਾਟੇ ਚੜ ਗਈ ਅੜਬ ਜਵਾਨੀ, ਸੁਣਦਾ ਮੈਂ ਰਾਜਸਥਾਨੀ, ਅੱਜ ਵੀ ਪਹਿਲਾ ਧਰਮ ਕਿਸਾਨੀ, ਰੱਬ ਦੇ ਮੇਰੀ ਬੰਦੀ ਹਾਂ ਬੋਲੇ।
ਬੋਲੇ ਨੀ ਬੋਲੇ ਨੀ ਬੋਲੇ ਨੀ ਬੰਬੀ ਬੋਲੇ। ਸੂਲਾਂ ਵਾਂਗੂ ਚੁੱਭਦੀਆਂ ਗੱਲਾਂ ਕੂੜੀਆਂ, ਗੁਰੂ ਘਰ ਜਾ ਕੇ ਪਾਈਏ ਨਾ ਸਟੋਰੀਆਂ। ਸੂਲਾਂ ਵਾਂਗੂ ਚੁੱਭਦੀਆਂ ਗੱਲਾਂ ਕੂੜੀਆਂ, ਗੁਰੂ ਘਰ ਜਾ ਕੇ ਪਾਈਏ ਨਾ ਸਟੋਰੀਆਂ। ਹਾਂ, ਗੁਰੂ ਘਰ ਜਾ ਕੇ ਪਾਈਏ ਨਾ ਸਟੋਰੀਆਂ। ਕੁਰਸੀ ਤੇ ਬਹਿ ਕੇ ਪੈਰ ਨੀ ਹਲਾਈ ਦੇ, ਲੱਸੀ ਤੇ ਲੜਾਈ ਬਹੁਤੇ ਹਾਂ, ਲੱਸੀ ਤੇ ਲੜਾਈ ਬਹੁਤੇ ਹਾਂ, ਲੱਸੀ ਤੇ ਲੜਾਈ ਬਹੁਤੇ। ਜਦੋਂ ਆਉਂਦੇ ਸੱਤ ਪਿੰਡ ਫਿਰ ਟੁੱਟਦੇ ਸਟੈਂਡ ਯਾਰੀ, ਫਿਰ ਜਾਂਦੀ ਆਸ਼ਕੀ ਦੀ। ਜਦੋਂ ਆਉਂਦੇ ਸੱਤ ਪਿੰਡ ਫਿਰ ਟੁੱਟਦੇ ਸਟੈਂਡ ਯਾਰੀ, ਫਿਰ ਜਾਂਦੀ ਆਸ਼ਕੀ ਦੀ ਲਹਿਰ ਤੇ। ਮਾਪੇ ਚੁਣਦੀ ਮਸ਼ੂਕ ਤੇਰੀ, ਮੱਥੇ ਤੇ ਬੰਦੂਕ, ਗੱਲ ਮੰਨੇ ਨਾ ਜੇ ਹੜਿਆ। ਕੱਚੇ ਘੜਿਆਂ ਤੇ ਤਰ ਜਾਣ ਸੋਹਣੀਆ, ਕੱਚੇ ਘੜਿਆਂ ਤੇ ਤਰ ਜਾਣ ਸੋਹਣੀਆ। ਕਹਿੰਦੇ ਪੜ੍ਹੇ ਲਿਖੇ ਨੂੰ ਕ੍ਰੈਡਿਟ ਕਾਰਡ ਤੇ ਜ਼ਿਮੀਂਦਾਰ ਨੂੰ ਲਿਮਟ। ਬਹੁਤ ਭੈੜਾ ਡੋਬਦੀਆਂ ਕਦੇ। ਚੱਕਣੇ ਦੋਨੇ ਸੌਖੇ ਪਰ ਭਰਨੇ ਦੋਨੇ ਔਖੇ। ਤਾਂ ਹੀ ਲਿਖਿਆ, ਡੋਬਦੀ ਲਿਮਟ ਚੱਕੀ ਜ਼ਿਮੀਂਦਾਰ ਨੂੰ, ਆਏ ਮਾਰਦੀ ਸ਼ਕੀਨੀ ਐ, ਆਏ ਮਾਰਦੀ ਸ਼ਕੀਨੀ ਐ, ਆਏ ਮਾਰਦੀ ਸ਼ਕੀਨੀ ਐ, ਆਏ ਮਾਰਦੀ ਸ਼ਕੀਨੀ ਐ, ਹਾਂ ਮਾਰਦੀ ਸ਼ਕੀਨੀ ਐ, ਹਾਏ ਮਾਰਦੀ ਸ਼ਕੀਨੀ ਐ, ਹਾਂ ਮਾਰਦੀ ਸ਼ਕੀਨੀ ਐ, ਹਾਏ ਮਾਰਦੀ ਸ਼ਕੀਨੀ ਐ। ਇਹ ਜੱਸੀ ਜੀ ਤੀਜਾ ਪੰਜਾਬ ਮੂਵੀ ਦੇ ਅੰਦਰ ਅਖਾੜਾ ਫਿਲਮਾਇਆ ਗਿਆ ਸੀ। ਸ਼ੁਕਰੀਆ ਰਾਜੇ, ਸ਼ੁਕਰੀਆ। ਮਾੜੇ ਬੰਦੇ ਦੋ ਸੌ ਬੁਲਾਈਆਂ ਸਰ, ਹੈ ਨਾ? ਓਕੇ ਜੀ, ਓਕੇ। ਗਿਆਰਾਂ ਸੌ ਰੁਪਏ ਸਾਡੇ ਲੱਕੀ ਚੀਮਾ ਜੀ। ਹਾਂਜੀ ਜੀ, ਉਹਨਾਂ ਨੂੰ ਕਮੇਟੀ ਮੈਂਬਰਸ ਵੱਲੋਂ ਉਹ ਵੀ ਜ਼ਰੂਰ ਜੀ। ਅਹ ਸਾਡੇ ਮੀਤਾ ਮੌੜ, ਸੋਨੀ ਮੌੜ ਜੀ, ਜੈਲੀ ਮੌੜ, ਲੱਭੀ ਮੌੜ, ਟੋਨੀ ਮੌੜ, ਘੁੱਗੀ ਮੌੜ। ਘੁੱਗੀ ਕਿੱਥੇ? ਹਾਂ, ਕਿਉਂਕਿ ਬਹੁਤ ਪਿਆਰਾ ਜਿਹਾ ਇੱਕ ਪੰਛੀ ਹੁੰਦਾ ਸੀ। ਤੇ ਸਿੱਧਾ ਰੂਮ 'ਚ ਗਿਆ। ਹੁਣ ਘਰ ਵਾਲੀ ਘਰ ਜਿਹੜੀਆਂ ਘਰ ਦੀਆਂ ਲੇਡੀਜ਼ ਨੇ, ਉਹ ਸੋਚੀਆਂ ਜਾਂਦੀਆਂ ਵੀ ਦਿਖਾਉਣ ਤਾਂ ਬਾਪੂ ਦੀ ਅੱਖਾਂ ਗਿਆ ਸੀ ਤੇ ਸਿੱਧਾ ਬਾਪੂ ਨੂੰ ਬਾਹਰ ਬਿਠਾ ਕੇ ਕਮਰੇ 'ਚ ਕੀ ਕਰਨ ਗਿਆ, ਪੇਟੀਆਂ ਦੇ ਅੰਦਰ ਕੀ ਕਰਨ ਗਿਆ? ਹੁਣ ਉਹਦੀ ਘਰ ਵਾਲੀ ਹੌਲੀ ਕੁ ਜਿਵੇਂ ਅੰਦਰ ਜਾਂਦੀ ਹੈ, ਕਹਿੰਦੀ ਜੀ ਬਾਪੂ ਦੀਆਂ ਅੱਖਾਂ ਦਿਖਾਉਣ ਗਏ ਸੀ, ਕਹਿੰਦਾ ਦਿਖਾਇਆ ਆ। ਕਹਿੰਦੀ ਫਿਰ ਡਾਕਟਰ ਕੀ ਕਹਿੰਦਾ? ਕਹਿੰਦਾ ਡਾਕਟਰ ਕਹਿੰਦਾ ਪੰਜ ਦਿਨਾਂ ਦੇ ਅੰਦਰ ਆਪਰੇਸ਼ਨ ਕਰਾਉਣਾ ਪਊ, ਹੁਣ ਤਾਂ ਚਿੱਟਾ ਮੋਤੀਆ ਹੈ, ਕਾਲਾ ਮੋਤੀਆ ਬਣ ਜੂ, ਫਿਰ ਨਿਗਾਹ ਚਲੀ ਜਾਊ। ਕਹਿੰਦੀ ਫਿਰ ਪ੍ਰੋਬਲਮ ਕੀ ਆ? ਕਹਿੰਦਾ ਪ੍ਰੋਬਲਮ ਤਾਂ ਕੋਈ ਨਹੀਂ, ਮੋਦੀ ਵਾਲਾ ਕਾਰਡ ਲੱਭਦਾ ਫਿਰਦਾ ਵੀ ਕਿਤੇ ਬਾਹਰੋਂ ਸਰ ਜੇ। ਬਹੁਤ ਡੂੰਘੀ ਗੱਲ ਹੈ, ਸਮਝ ਗਏ? ਫਿਰ ਆਪਾਂ ਕਹਿੰਦੇ ਵੀ ਅਸੀਂ ਗੁਨਾਹ ਕੀਤਾ, ਬਾਪੂ ਦੀ ਅੱਖ 'ਚ ਕੋਈ ਪ੍ਰੋਬਲਮ ਆ ਗਈ, ਹਸਪੀਟਲ 'ਚ ਲੈ ਗਏ, ਪੰਜੇ ਉਂਗਲੀਆਂ ਇੱਕ ਸਾਰ ਨੇ, ਕਈ ਸਰਬਲ ਪੁੱਤ ਵੀ ਨੇ, ਸੇਵਾਦਾਰ ਵੀ ਨੇ, ਹਨਾ? ਇਹ ਉਹਨਾਂ ਲਈ ਹੈ। ਤੇ ਜੇ ਡਾਕਟਰ ਉਹਨਾਂ ਨੂੰ ਕਹਿ ਦੇ, ਮੰਨ ਲਓ ਆਪਦੇ ਬਾਪੂ ਨੂੰ ਲੈ ਗਿਆ ਵੀ ਬਾਈ ਹੁਣ ਤਾਂ ਚਿੱਟਾ ਮੋਤੀਆ, ਤੇ ਜੇ ਪੰਜ ਦਿਨਾਂ ਦੀ ਆਪਰੇਸ਼ਨ ਨਾ ਅੰਦਰ ਅੰਦਰ ਕਰਵਾਇਆ ਤਾਂ ਹੋ ਸਕਦਾ ਕਾਲਾ ਮੋਤੀਆ ਬਣ ਜੇ, ਤੇ ਫਿਰ ਕਾਲੇ ਮੋਤੀਏ ਦੇ ਆਪਰੇਸ਼ਨ ਵੀ ਨਾ ਹੋਵੇ ਤੇ ਤੁਹਾਡੇ ਬਾਪੂ।